ਹਾਂਜੀ ਵੀਰੇ, ਇਹ ਜਿਹੜੀ ਗੋਲੀਆਂ ਚੱਲੀਆਂ, ਤੁਸੀਂ ਵਿੱਚ ਸੀ ਬੱਸ ਦੇ ਵਿੱਚ ਬੈਠੇ?
ਸਰ, ਮੈਂ ਫੋਨ 'ਤੇ ਥੋੜ੍ਹਾ ਬਿਜੀ ਸੀ, ਆਵਾਜ਼ ਜ਼ਰੂਰ ਆਈ ਹੈ ਜੀ।
ਕੋਈ ਗੱਲਬਾਤ ਹੋਈ ਡਰਾਈਵਰ ਨਾਲ?
ਸਰ, ਗੋਲੀਆਂ ਅੱਗੇ ਨਿਸ਼ਾਨ ਸ਼ਾਇਦ ਲੱਗੇ ਜੀ, ਬਾਕੀ ਤਾਂ ਮੈਨੂੰ ਜ਼ਿਆਦਾ ਨਹੀਂ।
ਹਾਂਜੀ ਵੀਰੇ, ਤੁਸੀਂ ਦੱਸੋ ਕੋਈ।
ਬਸ ਵੀਰੇ, ਆਪਾਂ ਰਾਤ ਦਾ ਡਰਾਈਵਰ ਆਪਦਾ ਨਾਲ ਆਰਾਮ ਨਾਲ ਹੀ ਆਉਂਦੇ ਪਏ ਸੀਗੇ ਤੇ ਤਿੰਨ ਖਰੇ ਦੋ ਜਣੇ ਬਾਈਕ ਤੇ ਆਏ ਨੇ ਤੇ ਉਹ ਫਾਇਰ ਕਰਕੇ ਗਏ ਨੇ ਤੇ ਉਹ ਡਰਾਈਵਰ ਸਾਹਿਬ ਆਪਣੇ ਥੋੜਾ ਜਿਹਾ ਹੋ ਗਏ ਨੀਵੇਂ ਤੇ ਬਚਾਅ ਹੋ ਗਿਆ।
ਹਾਂਜੀ ਵੀਰੇ, ਸਵਾਰੀਆਂ ਦੇ ਬਿਆਨ ਲਏ ਗਏ ਆ ਤੇ ਆਹ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਦਿਖਾ ਦਿੰਦੇ ਆ। ਕਿਸੇ ਨੇ 5835 ਗੱਡੀ ਤੇ ਗੋਲੀਆਂ ਦੇ ਫਾਇਰ ਕੀਤੇ ਆ। ਇੱਕ ਆਹ ਗੋਲੀ ਆਰ ਪਾਰ ਲੰਘੀ ਆ, ਇੱਕ ਇਧਰੋਂ ਆਹ ਗੋਲੀ ਸ਼ੀਸ਼ੇ ਥਾਣੀ ਪਾਰ ਲੰਘੀ ਆ ਤੇ ਕੰਡਕਟਰ ਵੀਰ ਦੇ ਸ਼ਰਲੇ ਵੱਜੇ ਆ ਲੱਤਾਂ ਤੇ। ਆਹ ਵੇਖ ਸਕਦੇ ਆ ਤੁਸੀਂ ਕੰਡਕਟਰ ਵੀਰ ਦੇ ਜਿਹੜੇ ਸ਼ਰਲੇ ਵੱਜੇ ਆ।
ਮੈਂ ਤੁਹਾਡਾ ਤੇ ਬੱਸ 'ਚ ਸੀ, ਤੁਸੀਂ ਕੰਡਕਟਰ ਹੋ?
ਹਾਂਜੀ, ਮੈਂ ਬੱਸ ਦੇ ਵਿੱਚ ਕੰਡਕਟਰ ਹਾਂ।
ਜੀ।
ਮੇਰਾ ਨਾਮ ਅਮਨਦੀਪ ਸਿੰਘ ਆ, ਜੋ ਮੈਂ ਬਤੌਰ ਕੰਡਕਟਰ ਕੰਮ ਕਰਦਾ ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ ਦੇ ਵਿੱਚ।
ਜੀ।
ਤੇ ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ, 5:10 ਤੇ ਚੱਲੇ ਆ ਅਸੀਂ, ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਗੱਲਾਂ ਕਰਦੇ ਪਏ ਆ ਤੇ ਕੋਈ ਤਿੰਨ ਅਣਪਛਾਤੇ ਬੰਦੇ ਆਏ ਆ ਮੋਟਰਸਾਈਕਲ ਤੇ। ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ ਬਾਰੀ ਦੇ ਵਿੱਚ।
ਜੀ।
ਠੀਕ ਹੈ ਜੀ। ਦੂਜੀ ਗੋਲੀ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇ ਪਿੱਛੇ ਨੂੰ ਮਾਰੀ ਤਾਂ ਅਸੀਂ ਬੱਸ ਰੋਕ ਲਈ ਹੈ। ਤੇ ਇਸ ਮੌਕੇ ਉਹ ਨਿਕਲ ਗਏ ਆ ਲੈ ਕੇ ਗਾਂਹ ਤੇ ਇਸ ਬਚਾ ਮੇਰੇ ਇੱਥੇ ਸ਼ਰੇ ਲੱਗੇ ਆ। ਇਹ ਨਹੀਂ ਪਤਾ ਹੁਣ ਸ਼ਰੇ ਲੱਗੇ, ਇਹ ਨਹੀਂ ਪਤਾ ਕੱਚ ਲੱਗਾ ਆ।
ਹੂੰ।
ਉਹ ਬਾਰੀ ਦਾ ਕੱਚ ਵੀ ਟੁੱਟ ਕੇ ਵੱਜਾ ਆ।
ਤੇ ਸ਼ਰੇ ਲੱਗੇ ਤੇ ਲਈ ਮੈਡੀਸਿਨ ਵਗੈਰਾ ਤੁਸੀਂ?
ਹਾਂਜੀ, ਮੈਡੀਸਨ ਲੈ ਕੇ ਆਏ ਆ, ਟੈਟਨਸ ਦਾ ਟੀਕਾ ਲਵਾਇਆ ਹੁਣੇ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਬੱਸ ਇੱਥੇ ਲੈ ਕੇ ਆ ਗਏ ਲੱਖੋ?
ਬੱਸ ਲੈ ਕੇ ਲੱਖੋਕੇ ਬਹਿਰਾਮ ਥਾਣੇ ਚ ਆ ਗਏ।
ਕੰਡਕਟਰ ਤੁਹਾਡੇ ਸ਼ਰੇ ਲੱਗੇ ਤੇ ਡਰਾਈਵਰ ਸਹੀ ਆ?
ਹਾਂਜੀ, ਡਰਾਈਵਰ ਬਿਲਕੁਲ ਠੀਕ ਆ ਜੀ।
ਅੱਛਾ, ਤੇ ਕੀ ਪਤਾ ਲੱਗਿਆ ਕਿ ਪਿੱਛੋਂ ਹੀ ਆਏ ਆ ਬੰਦੇ ਜਾਂ ਕਿੱਦਾਂ?
ਹਾਂਜੀ, ਪਿੱਛੋਂ ਕਿਤੋਂ ਆਏ ਆ, ਸਾਨੂੰ ਨਹੀਂ ਕੁਝ ਵੀ ਪਤਾ। ਨਾ ਤਾਂ ਸਾਡੀ ਕਿਸੇ ਨਾਲ ਇੱਧਰ ਜਾਣ ਪਛਾਣ ਹੈਗੀ ਆ ਤੇ ਨਾ ਹੀ ਸਾਨੂੰ ਇੱਥੋਂ ਕੋਈ ਜਾਣਦਾ ਇੱਧਰ।
ਅੱਛਾ, ਤੁਸੀਂ ਕਿਹੜੇ ਏਰੀਏ ਤੋਂ?
ਅਸੀਂ ਧਰਮਕੋਟ ਏਰੀਏ ਤੋਂ।
ਕੀ ਨਾਮ ਦੱਸਿਆ ਸੀ?
ਅਮਨਦੀਪ ਸਿੰਘ।
ਠੀਕ।